ਅੱਜ ਜਿਹੜੀ ਇਹ ਹਾਕੀ ਟੂਰਨਾਮੈਂਟ ਹੋ ਰਿਹਾ ਮਨਪਿੰਡ ਦੇ ਵਿੱਚ ਗੁਰਦਾਸਪੁਰ ਦਾ ਚਾਂਸ ਜਿਹੜੇ ਅੱਜ ਨਵਾੜੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ 올ੰਪੀਅਨ ਸੀਗੇ ਉਹਨਾਂ ਦਾ ਪਿੰਡ ਹੈ ਸੋ ਹਾਕੀ ਦਾ ਟੂਰਨਾਮੈਂਟ ਹੋਇਆ ਮੌਸਮ ਨੇ ਥੋੜਾ ਜਿਹਾ ਸਾਥ ਛੱਡਿਆ ਪਰ ਸਾਡੇ ਖਿਡਾਰੀਆਂ ਤੇ ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸਦਾ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਅੰਦਰ ਖੇਡਾਂ ਨੂੰ ਤਸ਼ਾਦ ਕਰ ਰਹੀ ਹੈ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ ਸੋ ਮੈਂ ਅੱਜ ਆਇਆ ਸੀਗਾ ਪੰਦੂ ਸਾਹਿਬ ਨੇ ਡੀਸੀ ਸਾਹਿਬ ਨੇ ਸੱਦਾ ਦਿੱਤਾ ਸੀਗਾ ਤੇ ਮੈਂ ਕਿਹਾ ਜੂਜ਼ ਆਵਾਂਗੇ ਆਪਣੇ ਮਾਝੇ ਦਾ ਪਿੰਡ ਆ ਕੇ ਬੜਾ ਮੰਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਇਹ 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 ਦੇਖ ਕੇ ਮਨ ਖੁਸ਼ ਹੋ ਗਿਆ ਇੰਦਾ ਦੀਆਂ ਗਰੋਂਡਾ ਪੰਜਾਬ ਦੇ ਸਾਰੇ ਪੰਜਾਬ ਚ ਹੀ ਬੜੌਣੀਆਂ ਜਿੱਦਾਂ ਦੀ ਇੱਥੇ ਆਪਾਂ ਦੇਖਿਆ ਜੀ ਜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਆਬਾਦ ਖੇਡ ਟੂਰਨਾਮੈਂਟ ਜ਼ਿਲ੍ਹਾ 올림픽 ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ ਅੱਜ ਉਹਦਾ ਫਾਈਨਲ ਮੈਚ ਹੈ ਹਾਕੀ ਦਾ ਉਹ ਚੱਲਦਾ ਪਿਆ ਇਸ ਤੋਂ ਵੱਲਾ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ ਹਜ਼ਾਰਾਂ ਦੀ ਗਿਣਤੀ 'ਚ ਖਿਡਾਰੀਆਂ ਨੇ ਇਸ 'ਤੇ ਪਾਰਟਿਸਿਪੇਟ ਕੀਤਾ ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਟੀਚਾ ਦਿੱਤਾ ਗਿਆ ਟੀ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ ਹੈ ਨਾ ਨੂੰ ਰੰਗਲਾ ਪੰਜਾਬ ਬਣਾਣਾ ਅਸੀਂ ਚਾਹੁੰਦੇ ਆ ਕਿ ਸਪੋਰਟਸ ਇੱਕ ਇਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਆ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ ਉਸ ਵੱਲ ਅਸੀਂ ਤੁਰ ਸਕਦੇ ਆ ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਕਰਾਲਾ ਸੀਗਾ ਉਹਦਾ ਅੱਜ ਅੰਤਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਖਿਡਾਰੀ ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ ਜਿਨ੍ਹਾਂ ਨੇ ਇੱਕ ਸਾਡਾ ਬਣਾਇਆ ਸੀਗਾ ਆਬਾਦ ਕੇ ਟੂਰਨਾਮੈਂਟ ਤੇ ਬਹੁਤ ਹੀ ਸਫਲਤਾ ਮਿਲ ਸਕਦਾ ਹੈ ਥੈਂਕ ਯੂ ਅੱਜ 2 ਲੱਖ ਹਾਕੀ ਟੂਰਨਾਮੈਂਟ ਹੋ ਗਿਆ ਮਨਪਿੰਡ ਦੇ ਵਿੱਚ ਗੁਰਦਾਸਪੁਰ ਦਾ ਚਾਂਸ ਜਿਹੜੇ ਅੱਜ ਨਵਾੜੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ 올ੰਪੀਅਨ ਸੀਗੇ ਉਹਨਾਂ ਦਾ ਪਿੰਡ ਸੋ ਹਾਕੀ ਦਾ ਟੂਰਨਾਮੈਂਟ ਹੋਇਆ ਮੌਸਮ ਨੇ ਥੋੜਾ ਜਿਹਾ ਸਾਥ ਛੱਡਿਆ ਪਰ ਸਾਡੇ ਖਿਡਾਰੀਆਂ ਤੇ ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸਦਾ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਅੰਦਰ ਖੇਡਾਂ ਨੂੰ ਤਸ਼ਾਦ ਕਰ ਰਹੀ ਹੈ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ ਸੋ ਮੈਂ ਅੱਜ ਆਇਆ ਸੀਗਾ ਪੰਨੂ ਸਾਹਿਬ ਨੇ ਬੀਸੀ ਸਾਹਿਬ ਨੇ ਸੱਦਾ ਦਿੱਤਾ ਸੀਗਾ ਤੇ ਮੈਂ ਕਿਹਾ ਜੂਰ ਆਵਾਂਗੇ ਆਪਣੇ ਮਾਝੇ ਦਾ ਪਿੰਡ ਆ ਕੇ ਬੜਾ ਮੰਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਇਹ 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 ਦੇਖ ਕੇ ਮੰਨ ਖੁਸ਼ ਹੋ ਗਿਆ ਇਦਾਂ ਦੀਆਂ ਗਰੋਂਡਾਂ ਪੰਜਾਬ ਦੇ ਸਾਰੇ ਪੰਜਾਬ ਚ ਅਸੀਂ ਬਣਾਉਣੀਆਂ ਜਿੱਦਾਂ ਦੀ ਇੱਥੇ ਆਪਾਂ ਦੇਖਿਆ ਜੀ ਜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਆਬਾਦ ਖੇਡ ਟੂਰਨਾਮੈਂਟ ਜ਼ਿਲ੍ਹਾ 올림픽 ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ ਅੱਜ 14 ਫਾਈਨਲ ਮੈਚ ਹਾਕੀ ਦਾ ਹੋ ਚੱਲਦਾ ਪਿਆ ਉਸ ਤੋਂ ਵੱਲਾ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ ہزارਾਂ ਦੀ ਗਿਣਤੀ 'ਚ ਖਿਡਾਰੀਆਂ ਨੇ ਇਸ 'ਚ ਪਾਰਟਿਸਿਪੇਟ ਕੀਤਾ ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਟੀਚਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ ਉਸ ਵੱਲ ਅਸੀਂ ਤੁਰ ਸਕਦੇ ਹਾਂ ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਪਰਾਲਾ ਸੀਗਾ ਉਹਦਾ ਅੱਜ ਤਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਖਿਡਾਰੀ ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ ਜਿਨ੍ਹਾਂ ਨੇ ਇੱਕ ਅਸਾਡਾ ਬਣਾਇਆ ਸੀਗਾ ਆਬਾਦ ਕੇ ਟੂਰਨਾਮੈਂਟ ਤੇ ਬਹੁਤ ਹੀ ਸਫਲ ਹੁੰਦਾ ਹੈ। ਥੈਂਕ ਯੂ।